ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਹੜੇ ਦੋ ਉਹ ਹਾਲਾਤ ਨੇ ਜਿਹੜੇ ਆਪਾਂ ਨੂੰ ਕਦੇ ਵੀ ਕਿਸੇ ਦੇ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ ਤੇ ਕਿਉਂ ਸਾਂਝੇ ਨਹੀਂ ਕਰਨੇ ਚਾਹੀਦੇ, ਉਹ ਵੀ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਪਰ ਦੋਸਤੋ, ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਬੰਦੇ ਦੀ ਜ਼ਿੰਦਗੀ ਦੇ ਦੋ ਪਹਿਲੂ ਨੇ ਤੇ ਦੋਨੇ ਹੀ ਸੱਚ ਨੇ, ਜਿਹੜੇ ਕਿ ਬੰਦੇ ਦੇ ਨਾਲ ਹਮੇਸ਼ਾ ਜੁੜੇ ਹੋਏ ਨੇ। ਉਹ ਕਿਹੜੇ ਨੇ? ਪਹਿਲਾ ਦੁੱਖ ਤੇ ਦੂਜਾ ਸੁੱਖ। ਸੁੱਖ ਤੇ ਦੁੱਖ ਦੋਸਤੋ ਜ਼ਿੰਦਗੀ ਦੇ ਵਿੱਚ ਨਾਲ-ਨਾਲ ਚੱਲਣੇ ਨੇ, ਪਰ ਇਹ ਕਦੇ ਵੀ ਕਿਸੇ ਦੇ ਨਾਲ ਸਾਂਝੇ ਨਹੀਂ ਕਰਨੇ ਬਿਲਕੁਲ ਵੀ। ਹੁਣ ਇਹ ਦੁੱਖ ਤੇ ਸੁੱਖ ਜਿਹੜੇ ਆਪਣੇ ਹੁੰਦੇ ਨੇ, ਇਹ ਸਾਂਝੇ ਕਿਸੇ ਦੇ ਨਾਲ ਕਿਉਂ ਨਹੀਂ ਕਰਨੇ, ਇਹ ਵੀ ਇਸ ਵੀਡੀਓ ਦੇ ਵਿੱਚ ਮੈਂ ਪੂਰਾ ਦੱਸਣ ਦੀ ਕੋਸ਼ਿਸ਼ ਕਰੂੰਗਾ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਦੋਸਤੋ। ਹੁਣ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਆਪਾਂ ਦੁੱਖਾਂ ਦੀ। ਹੁਣ ਦੁੱਖ ਕਿਉਂ ਨਹੀਂ ਸਾਂਝੇ ਕਰਨੇ ਚਾਹੀਦੇ? ਹੁਣ ਇੱਥੇ ਕਈ ਲੋਕ ਇਤਰਾਜ਼ ਵੀ ਜ਼ਾਹਰ ਕਰਨਗੇ ਕਿ ਜੇ ਅਸੀਂ ਦੁੱਖ ਕਿਸੇ ਦੇ ਨਾਲ ਸਾਂਝੇ ਹੀ ਨਹੀਂ ਕਰਾਂਗੇ ਤਾਂ ਸਾਡੇ ਦੁੱਖ ਘਟਣਗੇ ਕਿਵੇਂ? ਜਿਹੜਾ ਸਾਡੇ ਅੰਦਰ ਗੁਬਾਰ ਬਣਿਆ ਪਿਆ ਦੁੱਖਾਂ ਦਾ, ਜੇ ਅਸੀਂ ਕਿਸੇ ਦੇ ਕੋਲ ਬੈਠ ਕੇ ਉਹਦੇ ਨਾਲ ਸਾਂਝਾ ਹੀ ਨਾ ਕੀਤਾ ਤਾਂ ਸਾਡੇ ਅੰਦਰ ਦਾ ਜਿਉਣਾ ਸਾਡਾ ਬਹੁਤ ਔਖਾ ਹੋ ਜਾਊਗਾ। ਕਈ ਲੋਕਾਂ ਦਾ ਇਹ ਸਵਾਲ ਹੋਊਗਾ, ਹੁਣ ਕਹਿਣਗੇ ਕਿ ਫਿਰ ਅਸੀਂ ਆਪਣੇ ਦਿਲ ਦਾ ਜਿਹੜਾ ਗੁਬਾਰ ਆ ਉਹਨੂੰ ਹਲਕਾ ਕਿਵੇਂ ਕਰਾਂਗੇ? ਸੋ ਦੋਸਤੋ, ਇੱਥੇ ਮੈਂ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਇੱਕ ਗੱਲ ਕਹਿਣਾ ਹੁੰਨਾ ਕਿ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਵੀ ਕੋਈ ਇਹੋ ਜਿਹਾ ਦੋਸਤ, ਇਹੋ ਜਿਹਾ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਕੋਈ ਵੀ ਦੋਸਤ ਮਿੱਤਰ ਕੋਈ ਇਹੋ ਜਿਹਾ ਹੈਗਾ ਜਿਹਦੇ ਉੱਪਰ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੇ ਹੋ, ਤਾਂ ਤੁਸੀਂ ਬਹੁਤ ਹੀ ਖੁਸ਼ ਨਸੀਬ ਹੋ। ਫਿਰ ਤੁਸੀਂ ਬਹੁਤ ਹੀ ਭਾਗਾਂ ਵਾਲੇ ਹੋ, ਬਹੁਤ ਹੀ ਖੁਸ਼ਕਿਸਮਤ ਹੋ ਜੇ ਤੁਹਾਡਾ ਕੋਈ ਇਹੋ ਜਿਹਾ ਸਾਥੀ ਤੁਹਾਡਾ ਹੈਗਾ ਜਾਂ ਕੋਈ ਤੁਹਾਡਾ ਦੋਸਤ ਮਿੱਤਰ ਜਿਹਦੇ ਉੱਪਰ ਤੁਸੀਂ ਇੰਨਾ ਵਿਸ਼ਵਾਸ ਕਰ ਸਕਦੇ ਹੋ ਅੱਜ ਦੇ ਸਮੇਂ ਦੇ ਵਿੱਚ। ਫਿਰ ਤੁਸੀਂ ਆਪਣਾ ਦੁੱਖ ਸਾਂਝਾ ਕਰ ਸਕਦੇ ਹੋ, ਕਰ ਲਓ, ਮੈਂ ਨਹੀਂ ਤੁਹਾਨੂੰ ਬਿਲਕੁਲ ਵੀ ਰੋਕਦਾ। ਪਰ ਦੋਸਤੋ, ਸੱਚਾਈ ਜ਼ਿਆਦਾਤਰ ਇਹੀ ਆ ਕਿ ਜੇਕਰ ਤੁਸੀਂ ਕਿਸੇ ਦੇ ਕੋਲ ਵੀ ਆਪਣਾ ਦੁੱਖ, ਜਿਹੜਾ ਤੁਹਾਡਾ ਨਿੱਜੀ ਦੁੱਖ ਆ ਕੋਈ, ਉਹਨੂੰ ਕਿਸੇ ਦੇ ਨਾਲ ਸਾਂਝਾ ਕਰੋਗੇ, ਕਿਸੇ ਨੂੰ ਆਪਣਾ ਦੁੱਖ ਦੱਸਣ ਦੀ ਕੋਸ਼ਿਸ਼ ਕਰੋਗੇ, ਤਾਂ ਕੱਲ੍ਹ ਨੂੰ ਤੁਸੀਂ ਮਜ਼ਾਕ ਦੇ ਪਾਤਰ ਵੀ ਬਣ ਸਕਦੇ ਹੋ। ਜਿਹੜੇ ਇਨਸਾਨ ਤੇ ਤੁਸੀਂ ਅੱਜ ਭਰੋਸਾ ਕਰੀ ਬੈਠੇ ਹੋ ਕਿ ਉਹ ਮੇਰਾ ਦੁੱਖ ਸੁਣ ਰਿਹਾ, ਮੇਰਾ ਦੁੱਖ ਵੰਡਾ ਰਿਹਾ, ਮੇਰਾ ਦਰਦ ਘਟਾ ਰਿਹਾ, ਮੇਰੀ ਮਦਦ ਕਰ ਰਿਹਾ, ਹੋ ਸਕਦਾ ਕੱਲ੍ਹ ਨੂੰ ਕਦੇ ਵੀ, ਅੱਜ ਨਹੀਂ ਕਈ ਸਾਲਾਂ ਬਾਅਦ, ਉਹਦੇ ਕੋਲ ਇੱਕ ਹਥਿਆਰ ਆ, ਤੁਹਾਡੇ ਰਾਜ਼ ਨੇ ਉਸ ਵਿਅਕਤੀ ਕੋਲ, ਉਹ ਕਦੇ ਵੀ ਉਹਨਾਂ ਨੂੰ ਕਿਤੇ ਵੀ ਫੈਲਾਇਆ ਜਾ ਸਕਦਾ। ਤੁਹਾਡੇ ਜਿਹੜੇ ਰਾਜ਼ ਨੇ ਜ਼ਿੰਦਗੀ ਦੇ, ਉਹ ਦੂਜਿਆਂ ਨੂੰ ਦੱਸ ਸਕਦਾ, ਤੁਹਾਡਾ ਜਿਹੜਾ ਉਹਨੂੰ ਆਪਾਂ ਜਿਵੇਂ ਕਹਿ ਦਈਏ ਵਾਇਰਲ ਕਰ ਸਕਦਾ, ਤੁਹਾਡੇ ਜਿਹੜੇ ਦੁੱਖਾਂ ਦੇ ਪਲ ਸੀ ਉਹਨਾਂ ਨੂੰ ਵਾਇਰਲ ਕਰ ਸਕਦਾ। ਕਿਉਂਕਿ ਕੁਝ ਲੋਕਾਂ ਨੂੰ ਐਦਾਂ ਕਰਨ ਦੇ ਨਾਲ ਬਹੁਤ ਸਵਾਦ ਆਉਂਦਾ, ਬਹੁਤ ਸਵਾਦ ਲੈਂਦੇ ਆ ਕਈ ਲੋਕ ਐਦਾਂ ਕਰਨ ਨਾਲ।
ਅੱਜ ਕੋਈ ਤੁਹਾਡਾ ਆਪਣਾ ਹੈਗਾ ਜਿਸ ਨਾਲ ਤੁਸੀਂ ਆਪਣੇ ਜੋ ਦੁੱਖ ਸਾਂਝੇ ਕਰ ਰਹੇ ਹੋ, ਕੱਲ੍ਹ ਨੂੰ ਕਿਤੇ ਉਸ ਦੇ ਨਾਲ ਤੁਹਾਡੀ ਅਣਬਣ ਹੋ ਗਈ, ਉਹ ਤੁਹਾਡੇ ਜਿਹੜੇ ਰਾਜ ਆ ਸਾਰੇ ਉਹ ਫੈਲਾ ਸਕਦਾ। ਉਹ ਉਸ ਹਥਿਆਰ ਨੂੰ ਵਰਤੂਗਾ, ਲੋਕਾਂ ਵਿੱਚ ਬੈਠ ਕੇ ਤੁਹਾਡੀਆਂ ਗੱਲਾਂ ਕਰੂਗਾ ਕਿ ਮੈਨੂੰ ਆਹ ਗੱਲਾਂ ਉਸਨੇ ਇਸ ਟਾਈਮ ਕਹੀਆਂ ਸੀ, ਕਿ ਆਹ ਫਲਾਨੀ ਗੱਲ ਉਸਨੇ ਮੈਨੂੰ ਉਸ ਪੁਰਾਣੇ ਸਮੇਂ ਦੇ ਵਿੱਚ ਦੱਸੀ ਸੀ। ਉਹ ਤੁਹਾਡੇ ਪਰਿਵਾਰ ਦੀਆਂ ਗੱਲਾਂ, ਤੁਹਾਡੇ ਘਰ ਦੀਆਂ ਗੱਲਾਂ ਫਿਰ ਉਹਨਾਂ ਨੂੰ ਫਰੋਲੂਗਾ ਕਿ ਆਹ ਵਾ ਉਹਦੇ ਘਰ ਦੀ ਕਹਾਣੀ, ਉਹਦਾ ਤਾਂ ਹਾਲ ਆਹ ਹੋਇਆ ਸੀ। ਸੋ ਦੋਸਤੋ, ਇਸ ਚੀਜ਼ ਤੋਂ ਬਚ ਕੇ ਰਹੋ। ਕਦੇ ਵੀ ਆਪਣੇ ਜਿਹੜੇ ਦੁੱਖ ਆ, ਦੁੱਖਾਂ ਨੂੰ ਕਿਸੇ ਦੇ ਨਾਲ ਵੀ ਸਾਂਝਾ ਬਿਲਕੁਲ ਵੀ ਨਾ ਕਰੋ, ਕਿਉਂਕਿ ਬੰਦਾ ਹੀ ਬੰਦੇ ਦੀ ਦਾਰੂ ਆ। ਜਿਹੜੇ ਦੁੱਖ ਨੇ ਤੁਹਾਡੇ, ਤੁਸੀਂ ਆਪ ਹੀ ਉਹਨਾਂ ਦੇ ਨਾਲ ਨਜਿੱਠਣਾ, ਉਹਨਾਂ ਦਾ ਹੱਲ ਤੁਸੀਂ ਆਪ ਹੀ ਕਰਨਾ। ਕਿਸੇ ਦੇ ਨਾਲ ਦੁੱਖ ਸਾਂਝੇ ਕਰਨ ਦੇ ਨਾਲ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੋਣਾ। ਪਰ ਹਾਂ ਦੋਸਤੋ, ਜੇ ਤੁਸੀਂ ਕਿਸੇ ਨੂੰ ਦੁੱਖ ਆਪਣੇ ਦੱਸਣੇ ਨੇ, ਤੁਹਾਡੇ ਜੇ ਦੁੱਖ ਸੁਣਨ ਵਾਲਾ ਕੋਈ ਹੈਗਾ ਤਾਂ ਉਹ ਸਿਰਫ ਪਰਮਾਤਮਾ ਵਾ। ਤੁਸੀਂ ਪਰਮਾਤਮਾ ਨੂੰ ਆਪਣੇ ਦੁੱਖ ਦੱਸ ਸਕਦੇ ਹੋ ਤੇ ਪਰਮਾਤਮਾ ਤੁਹਾਡੇ ਦੁੱਖਾਂ ਦਾ ਹੱਲ ਵੀ ਕਰੂਗਾ। ਸੱਚੇ ਦਿਲੋਂ ਤੁਸੀਂ ਅਰਦਾਸ ਕਰੋ ਪਰਮਾਤਮਾ ਅੱਗੇ, ਆਪਣੇ ਦੁੱਖਾਂ ਨੂੰ ਫਰੋਲੋ, ਕਿਸੇ ਇਨਸਾਨਾਂ ਅੱਗੇ ਨਾ ਫਰੋਲੋ। ਸੋ ਇਸ ਗੱਲ ਨੂੰ ਪ੍ਰਵਾਨ ਕਰਨਾ ਹੀ ਪੈਣਾ ਕਿ ਦੁੱਖਾਂ ਨੂੰ ਕਦੇ ਕਿਸੇ ਦੇ ਨਾਲ ਸਾਂਝਾ ਨਾ ਕਰੋ। ਬਹੁਤੇ ਸੁਲਝੇ ਹੋਏ ਲੋਕ ਤਾਂ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਵੀ ਹੋਣਗੇ। ਹੁਣ ਦੋਸਤੋ, ਗੱਲ ਆਉਂਦੀ ਹੈ ਕਿ ਸੁੱਖ ਸਾਂਝੇ ਕਿਉਂ ਨਹੀਂ ਕਰਨੇ ਚਾਹੀਦੇ। ਹੁਣ ਇਹ ਵੀ ਸੁਣ ਲਓ। ਹੁਣ ਜਦੋਂ ਸੁੱਖ ਤੁਸੀਂ ਕਿਸੇ ਦੇ ਨਾਲ ਸਾਂਝੇ ਕਰਦੇ ਹੋ, ਇਹਦੇ ਨਾਲ ਫਿਰ ਜੈਲਸੀ ਹੁੰਦੀ ਆ, ਫਿਰ ਤੁਸੀਂ ਜੈਲਸੀ ਦਾ ਸ਼ਿਕਾਰ ਹੁੰਦੇ ਹੋ, ਲੋਕਾਂ ਦੀ ਨਫ਼ਰਤ ਦਾ ਸ਼ਿਕਾਰ ਹੁੰਦੇ ਹੋ, ਈਰਖਾ ਕਹਿ ਲਵੋ ਤੁਸੀਂ। ਲੋਕ ਜਰਦੇ ਨਹੀਂ ਤੁਹਾਡੀ ਤਰੱਕੀ ਦੇਖ ਕੇ। ਅੱਜ ਦਾ ਸਮਾਂ ਵਾ ਜਿਹੜਾ ਦੋਸਤੋ, ਇਸ ਸਮੇਂ ਦੇ ਵਿੱਚ ਤੁਹਾਡੀ ਕਾਮਯਾਬੀ ਨੂੰ ਦੇਖ ਕੇ ਜੇ ਲੋਕ ਕੋਈ ਖੁਸ਼ ਹੁੰਦਾ ਵਾ, ਉਤਲੇ ਮਨੋਂ ਭਾਵੇਂ ਕੋਈ ਖੁਸ਼ ਹੋਈ ਜਾਵੇ, ਪਰ ਅੰਦਰੋਂ ਬਿਲਕੁਲ ਵੀ ਕੋਈ ਖੁਸ਼ ਨਹੀਂ ਹੁੰਦਾ। ਪਰ ਅੰਦਰੋਂ ਜ਼ਰੂਰ ਗੱਲਾਂ ਕਰਨਗੇ ਕਿ ਜੇ ਤੁਸੀਂ ਆਪਣੀ ਮਿਹਨਤ ਦੇ ਨਾਲ ਕੋਈ ਕੋਠੀ ਬਣਾਈ ਆ, ਆਪਣਾ ਕੋਈ ਵਧੀਆ ਮਕਾਨ ਬਣਾਇਆ, ਜਿਹਦੇ ਉੱਪਰ ਤੁਸੀਂ ਆਪਣੀ ਮਿਹਨਤ ਦੀ ਸਾਰੀ ਪੂੰਜੀ ਲਾਤੀ, ਬਹੁਤ ਤੁਸੀਂ ਖਰਚ ਕਰਤਾ, ਬਹੁਤ ਪੈਸਾ ਲਾਇਆ, ਤੁਹਾਨੂੰ ਸ਼ੌਂਕ ਸੀ ਕਿ ਮੈਂ ਵਧੀਆ ਘਰ ਬਣਾਵਾਂ, ਤੁਸੀਂ ਬਹੁਤ ਮਿਹਨਤ ਦੇ ਨਾਲ ਘਰ ਬਣਾਇਆ, ਸਾਰਾ ਪੈਸਾ ਉਹਦੇ ਉੱਪਰ ਲਾਤਾ। ਹੁਣ ਤੁਸੀਂ ਘਰ ਦੇ ਵਿੱਚ ਕੋਈ ਪ੍ਰੋਗਰਾਮ ਰੱਖਿਆ, ਪਾਠ ਪ੍ਰਕਾਸ਼ ਕਰਵਾਇਆ, ਘਰੇ ਲੋਕਾਂ ਨੂੰ, ਆਪਣੇ ਰਿਸ਼ਤੇਦਾਰ, ਦੋਸਤ ਮਿੱਤਰਾਂ ਨੂੰ ਸੁਨੇਹਾ ਦਿੱਤਾ, ਸਾਰੇ ਜਾਣੇ ਪਹੁੰਚ ਵੀ ਜਾਣਗੇ, ਸਾਰੇ ਜਾਣੇ ਤੁਹਾਡੇ ਪ੍ਰੋਗਰਾਮ ਤੇ ਪਹੁੰਚਣਗੇ, ਖਾਣਗੇ ਪੀਣਗੇ, ਤੇ ਜਦੋਂ ਤੁਹਾਡੇ ਘਰੋਂ ਜਾਣਗੇ ਪਤਾ ਕੀ ਗੱਲਾਂ ਕਰਨਗੇ? 2 ਨੰਬਰ ਦੀ ਕਮਾਈ ਹੋਊਗੀ ਤਾਂ ਹੀ ਇੰਨਾ ਵੱਡਾ ਮਹਿਲ ਬਣਾ ਲਿਆ, ਨਹੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਕਿਹੜਾ ਘਰ ਬਣਾ ਲੂ ਇੰਨਾ ਵੱਡਾ, ਕਿਹੜਾ ਇੰਨਾ ਵਧੀਆ ਘਰ ਬਣਾ ਸਕਦਾ, ਇਹ ਤਾਂ 2 ਨੰਬਰ ਦਾ ਕੰਮ ਕਰਦਾ ਕੋਈ। ਫਿਰ ਇਦਾਂ ਦੀਆਂ ਗੱਲਾਂ ਸੁਣਨ ਦੇ ਵਿੱਚ ਆਉਂਦੀਆਂ ਨੇ, ਕਿਤੋਂ ਕੋਈ ਠੱਗੀ ਠੋਰੀ ਤਾਂ ਮਾਰੀ ਹੋਊਗੀ। ਬਸ ਇਦਾਂ ਦੀਆਂ ਗੱਲਾਂ ਬਹੁਤ ਵਾਰ ਸੁਣਨ ਨੂੰ ਮਿਲਦੀਆਂ ਨੇ। ਭਾਵੇਂ ਤੁਸੀਂ ਤਾਂ ਹੁਣ ਮਤਲਬ ਮਿਹਨਤ ਬਹੁਤ ਜ਼ਿਆਦਾ, ਸਾਰੀ ਮਿਹਨਤ ਦਾ ਜੋ ਪੈਸਾ ਸਾਰਾ ਆਪਣੇ ਮਕਾਨ ਤੇ ਲਾਤਾ, ਤੁਸੀਂ ਤਾਂ ਬਹੁਤ ਮਿਹਨਤ ਕੀਤੀ ਆ, ਤੁਹਾਨੂੰ ਸ਼ੌਂਕ ਸੀ ਘਰ ਬਣਾਉਣ ਦਾ, ਸ਼ੌਂਕ ਦੇ ਨਾਲ ਮਿਹਨਤ ਬਹੁਤ ਤੁਹਾਡੀ ਲਾਈ, ਪੈਸਾ ਵੀ ਬਹੁਤ ਇਨਵੈਸਟ ਕਰਤਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਤੁਹਾਡੇ ਸੁੱਖਾਂ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਆਪਣੇ ਜਿਹੜੇ ਸੁੱਖ ਆ ਉਹਨਾਂ ਨੂੰ ਇੰਜੋਏ ਨਾ ਕਰੋ, ਲੋਕਾਂ ਦੇ ਨਾਲ, ਦੋਸਤ ਮਿੱਤਰਾਂ ਦੇ ਨਾਲ ਉਹਨਾਂ ਸੁੱਖਾਂ ਨੂੰ ਇੰਜੋਏ ਨਾ ਕਰੋ, ਕਰੋ ਜ਼ਰੂਰ, ਪਰ ਇੱਕ ਦਾਇਰਾ ਹੋਣਾ ਚਾਹੀਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੇ ਅਸੀਂ ਜਿਹੜੇ ਸੁੱਖ ਆ ਉਹ ਆਪਣੇ ਦੋਸਤ ਮਿੱਤਰਾਂ ਤੱਕ ਸੀਮਿਤ ਰੱਖਣੇ ਨੇ ਤੇ ਕਿਹੜੇ ਸੁੱਖਾਂ ਨੂੰ ਆਪਣੇ ਪਰਿਵਾਰ ਤੱਕ, ਆਪਣੇ ਆਪ ਤੱਕ ਸੀਮਿਤ ਰੱਖਣਾ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਬਾਰੇ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਇਹਨੂੰ ਚਾਹੇ ਤੁਸੀਂ ਸਲਾਹ ਸਮਝ ਲਓ, ਇਹਨੂੰ ਚਾਹੇ ਤੁਸੀਂ ਬੇਨਤੀ ਸਮਝ ਲਵੋ, ਬਾਕੀ ਤੁਹਾਡੇ ਕੀ ਵਿਚਾਰ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਆਪਣੇ ਦੁੱਖ ਸੁੱਖ ਨੇ, ਇਹਨਾਂ ਨੂੰ ਆਪਣੇ ਤੱਕ ਸੀਮਿਤ ਰੱਖੋ। ਆਪਣੀ ਜ਼ਿੰਦਗੀ ਨੂੰ ਇਕੱਲਿਆਂ ਰਹਿ ਕੇ ਇੰਜੋਏ ਕਰਨਾ ਸਿੱਖੋ, ਇਕੱਲਿਆਂ ਰਹਿ ਕੇ ਜਿਉਣਾ ਸਿੱਖੋ। ਪਰਮਾਤਮਾ ਦੀ ਰਜ਼ਾ ਦੇ ਵਿੱਚ ਬਹੁਤ ਹੀ ਖੂਬਸੂਰਤ ਆ ਆਪਣੀ ਇਹ ਜ਼ਿੰਦਗੀ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ, ਮੇਰੀਆਂ ਗੱਲਾਂ ਚੰਗੀਆਂ ਲੱਗੀਆਂ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।